ਸਿਮਰਨ, ਆਹ ਕੀ ਕਰੀ ਜਾਂਦਾ ਤੂੰ?
ਲਛਮਣ ਰੇਖਾ ਘਸਾਈ ਜਾਂਦਾ।
ਕਿਉਂ?
ਮੱਖੀਆਂ ਤੋਂ ਰਾਹਤ ਮਿਲ ਜੂਗੀ ਹੁਣ ਇਹਨੂੰ।
ਹਾਂ।
ਦਵਾਈਆਂ ਦਵਾਈਆਂ ਇਹ ਤਾਂ ਬਹੁਤ ਛਿੜਕ ਕੇ ਵੇਖ ਲਈਆਂ।
ਅੱਛਾ।
ਉਹ ਤੇਜ਼ ਸਪਰੇਅ ਵੀ ਵੇਖ ਲਈ, ਨਹੀਂ ਗੱਲ ਨਹੀਂ ਬਣੀ।
ਅਕਟਾਰਾ ਛਿੜਕਦੇ ਹੁੰਦੇ ਸੀ ਨਾਲੇ ਸੇਵੀਆਂ ਦੀਆਂ।
ਉਹ ਨਹੀਂ ਗੱਲ ਨਹੀਂ ਬਣਾਉਂਦੀਆਂ ਉਹ।
ਹਾਂ।
ਬਾਕੀ ਉਹਦਾ ਖਤਰਾ ਨਾ ਚੱਟ ਚੁੱਟ ਨਾ ਲੈਣ।
ਠੀਕ ਆ।
ਆਹ ਘਸਾਦਾ ਚੌਕ ਜਾ ਤੇ ਮੱਖੀਆਂ ਨੇੜੇ ਨਹੀਂ ਆਉਂਦੀਆਂ।
ਹਾਂ। ਠੀਕ ਆ, ਇਹ ਕੰਗਰੋੜ ਤੇ ਘਸਾਏਂਗੇ ਕਿ ਹੋਰ ਵੀ ਥੱਲੇ?
ਨਹੀਂ ਨਹੀਂ, ਐਂ ਜੇ ਲਾਈਨਾਂ ਜਿਹੀਆਂ ਮਾਰਦੀਆਂ ਜਿੱਥੇ ਮੱਖੀਆਂ ਜ਼ਿਆਦਾ ਬੈਠੀਆਂ ਹੁੰਦੀਆਂ।
ਅੱਛਾ।
ਜਿਵੇਂ ਆਹ ਉੱਥੇ ਮੇਨ ਪੁਆਇੰਟ ਜਿਹੇ ਹੋ ਗਏ ਜਿਹੜੇ।
ਇੱਥੇ ਤਾਂ ਪੂਛਾਂ ਪਾਛਾਂ ਘਕਾ ਲੈਂਦੀਆਂ, ਇੱਥੇ ਹੀ ਜ਼ਿਆਦਾ ਬਹਿੰਦੀਆਂ।
ਹਾਂ, ਇੱਥੇ ਜ਼ਿਆਦਾ ਹੁੰਦੀਆਂ। ਇਹਨੂੰ ਆਪਾਂ ਗੂੜਾ ਕਰ ਦਿਆਂਗੇ ਦੋਵੇਂ ਪਾਸੇ ਤੇ ਇੱਥੇ ਲਾਈਨਾਂ ਲੂਣਾ ਹੀ ਮਾਰ ਦਿਆਂਗੇ ਐਂ।
ਠੀਕ। ਹਾਂ। ਤੇ ਚੱਟਦੀਆਂ ਚੁੱਟਦੀਆਂ ਨਹੀਂ ਇਹ?
ਨਹੀਂ ਚੱਟਦੀਆਂ ਤਾਂ ਨਹੀਂ, ਚੱਟ ਲੈਣ, ਬਾਕੀ ਇਹਦਾ ਕੀ ਖਤਰਾ।
ਠੀਕ। ਠੀਕ ਹੈ, ਚੱਟਦੀਆਂ ਹੀ ਨਹੀਂ ਹੋਣੀਆਂ ਵੈਸੇ ਤਾਂ।
ਨਹੀਂ ਚੱਟਦੀਆਂ ਹੀ ਨਹੀਂ। ਹਾਂ।
ਹਾਂ, ਉਹ ਦਵਾਈ ਛਿੜਕਦੇ ਉਹ ਤਾਂ ਚੱਟ ਚੁੱਟ ਲੈਂਦੀਆਂ ਸੀ ਹਨਾ।
ਹੂੰ, ਇਹਦਾ ਮੁਸ਼ਕ ਨਹੀਂ ਆਉਂਦਾ।
ਠੀਕ ਆ, ਨਾ ਇਹਦਾ ਪਤਾ ਹੀ ਨਹੀਂ ਲੱਗਦਾ ਇਹਦਾ ਤਾਂ ਯਾਰ, ਮੁਸ਼ਕ ਮੁਸ਼ਕ ਹੈ ਹੀ ਨਹੀਂ ਹਨਾ।
ਪਤਾ ਹੀ ਨਹੀਂ, ਮਿੱਟੀ ਹੋਈ ਆ।
ਹਾਂ, ਇਹ ਤਾਂ ਰਸੋਈ ਦੇ ਵਿੱਚ ਹੁੰਦਾ ਸੀ ਲਕੀਰਾਂ ਜਿਹੀਆਂ ਮਾਰਨ ਨੂੰ, ਕੀੜਿਆਂ ਕੂੜਿਆਂ ਤੋਂ ਹਨਾ, ਤੇ ਤੂੰ ਮੱਖੀਆਂ ਵਾਸਤੇ ਕੱਢ ਲਿਆ ਜੰਤਰ ਇਹ।
ਹਾਂ, ਕੀੜਿਆਂ ਤੋਂ, ਹਾਂ। ਨਵੀਂ ਟੈਕਨੀਕ ਕੱਢੀ ਐ ਅਸੀਂ।
ਠੀਕ ਆ। ਲਓ ਵੀ ਦੋਸਤੋ, ਮੱਖੀਆਂ ਨਹੀਂ ਬਹਿੰਦੀਆਂ ਇਹਦੇ ਨਾਲ, ਲਛਮਣ ਰੇਖਾ ਨਾਲ।